ਚੰਡੀਗੜ੍ਹ ਦੇ ਵਿੱਚ ਜਿਹੜੀ ਹਾਕੀ ਨੈਸ਼ਨਲ ਲੀਗ ਚੱਲ ਰਹੀ ਹੈ, ਚੈਂਪੀਅਨਸ਼ਿਪ ਚੱਲ ਰਹੀ ਹੈ, ਜਿਸ ਦੇ ਇਹ ਕਹਿ ਦਈਏ ਕਿ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਨਾਲ ਗੱਲ ਕਰਨ ਬੈਠੇ ਆ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਹਾਕੀ ਨੂੰ ਕਿੱਦਾਂ ਹੋਰ ਬਿਹਤਰੀ ਦੇ ਨਾਲ ਕਿੱਦਾਂ ਹੋਰ ਬੜ੍ਹਾਵਾ ਦੇਣਾ ਚਾਹੀਦਾ ਕਿ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਦੇ ਵਿੱਚ ਉਤਸ਼ਾਹ ਵਧੇ, ਹਾਕੀ ਦੀ ਜਿਹੜੀ ਇਹ ਕਹਿ ਦਈਏ ਕਿ ਇੱਕ ਲਾਲਸਾ ਵਧੇ ਨੌਜਵਾਨਾਂ ਦੇ ਵਿੱਚ ਕਿ ਹਾਕੀ ਦੇ ਵੱਲ ਨੂੰ ਜਿਹੜੇ ਪ੍ਰਮੋਟ ਹੋ ਸਕਣ, ਹਾਕੀ ਦੇ ਵੱਲ ਨੂੰ ਜਿਹੜੇ ਨੌਜਵਾਨ ਵੱਧ ਸਕਣ। ਸੋ ਸਤਿ ਸ਼੍ਰੀ ਅਕਾਲ ਸਰ।
ਗੁੱਡ ਮਾਰਨਿੰਗ ਜੀ। ਮੈਂ ਤੁਹਾਨੂੰ ਦੱਸਦਾ ਕਿ ਵੀ ਕਿਸੇ ਵੀ ਗੇਮ ਪ੍ਰਤੀ ਆਮ ਜਨਤਾ ਦਾ ਰੁਝਾਨ ਕਦੋਂ ਵੱਧ ਜਾਂਦਾ ਹੈ? ਪਹਿਲੀ ਗੱਲ ਤਾਂ ਜਦੋਂ ਉਹ ਵਾਚ ਕਰਦੇ ਨੇ ਤੇ ਬਹੁਤ ਸਾਰੀ ਆਡੀਅੰਸ ਜਦੋਂ ਬੈਠੀ ਹੁੰਦੀ ਸਟੇਡੀਅਮ ਦੇ ਵਿੱਚ, ਤੇ ਦੂਜਾ ਕੀ ਹੈ, ਜਦੋਂ ਆਪਾਂ ਉਸ ਗੇਮ ਦੇ ਵਿੱਚ ਖੂਬ ਸਾਰਾ ਪ੍ਰੋਸਪੈਰਿਟੀ, ਪੈਸਾ ਲੈ ਕੇ ਆ ਜਾਂਦੇ ਹਾਂ। ਜੇ ਉੱਥੋਂ ਦੇ ਪਲੇਅਰ ਜਦੋਂ ਉਹ ਬਹੁਤ ਸਾਰਾ ਧਨ ਦੌਲਤ ਤੇ ਫੇਮਸ ਹੋ ਸਕਦੇ ਨੇ ਤੇ ਉਹ ਗੇਮ ਵੀ ਫੇਮਸ ਹੋ ਜਾਂਦੀ ਹੈ। ਤੇ ਜਦੋਂ ਮੈਨੂੰ ਬੜਾ ਹਾਕੀ ਨਾਲ ਪਿਆਰ ਸੀ ਸ਼ੁਰੂ ਤੋਂ, ਮੈਂ ਖੇਡਦਾ ਰਿਹਾ ਤੇ ਮੈਂ ਕਾਰਪੋਰੇਟ ਦੇ ਵਿੱਚ ਜਦੋਂ ਮੇਰੀ ਆਪਣੀ ਕੰਪਨੀ ਵੱਡੀ ਹੋ ਗਈ ਤਾਂ ਮੈਨੂੰ ਲੱਗਿਆ ਕਿ CSR money ਸਾਡੇ ਕੋਲ ਬਹੁਤ ਹੁੰਦੀ ਹੈ ਕਿ why not bring this money to sports? And then I picked up one game, hockey. ਤੇ ਜਦੋਂ ਮੈਂ ਇੱਥੇ ਆਇਆ ਤੇ ਮੈਨੂੰ ਲੱਗਿਆ ਕਿ ਹਾਕੀ ਦੇ ਵਾਸਤੇ ਬੜੀ ਮਿਹਨਤ ਕਰਨ ਦੀ ਲੋੜ ਹੈ। ਜਿਹੜਾ ਪੈਸਾ ਹੈ ਲੋਕਾਂ ਦਾ, ਆਰਗੇਨਾਈਜੇਸ਼ਨਸ ਦਾ ਜਾਂ ਕਾਰਪੋਰੇਟ ਦਾ ਜਾਂ ਜਿਹੜੀ ਆਹ ਐਡਵਰਟੀਜ਼ਮੈਂਟ ਦਾ, ਉਹ ਬਹੁਤਾ ਕ੍ਰਿਕਟ ਕੋਲ ਚਲਾ ਜਾਂਦਾ ਹੈ। ਤੇ ਅਸੀਂ ਕ੍ਰਿਕਟ ਪ੍ਰੇਮੀ ਹਾਂ, ਠੀਕ ਹੈ, ਐਜ਼ ਅ ਨੇਸ਼ਨ, ਪਰ ਬਾਕੀ ਗੇਮਾਂ ਦਾ ਵੀ ਬੜਾ ਉਹ ਹੈ ਤੇ ਹਾਕੀ ਤਾਂ ਸਾਡੀ ਜਿਹੜੀ ਹੈ ਉਹ ਨੈਸ਼ਨਲ ਗੇਮ ਹੈ। ਔਰ ਦੂਜੀ ਗੱਲ ਹੈ, ਸਾਨੂੰ ਮਾਣ ਹੈ ਇਸ ਗੱਲ ਦਾ ਕਿ ਹਰ ਵਾਰੀ ਹਾਕੀ ਸ਼ੁਰੂ ਤੋਂ ਲੈ ਕੇ 1900 ਮੈਂ 28 ਦੀ ਗੱਲ ਕਰਾਂ ਤੋਂ ਲੈ ਕੇ ਹੁਣ ਤੱਕ ਸਭ ਤੋਂ ਜ਼ਿਆਦਾ ਜਿਹੜੇ ਮੈਡਲਸ ਆਏ ਨੇ ਓਲੰਪਿਕ ਦੇ, ਉਹ ਹਾਕੀ 'ਚੋਂ ਆਏ ਨੇ। ਪਹਿਲੇ ਤਾਂ 20 ਸਾਲ ਗੋਲਡ ਮੈਡਲ ਹੀ ਲੈਂਦੇ ਰਹੇ ਆਪਾਂ 1928 ਔਨਵਰਡਸ। ਬਟ ਐਨੀ how game ਥੋੜ੍ਹੀ ਜਿਹੀ ਨਾ ਓਨੀ ਪਪੂਲਰ, ਓਨੀ ਹਰਮਨ ਪਿਆਰੀ ਆਮ ਜਨਤਾ 'ਚ ਨਹੀਂ ਰਹਿ ਗਈ, ਕਿਉਂਕਿ ਇਹਨੂੰ ਪੈਸਾ ਹੀ ਨਹੀਂ ਮਿਲਿਆ। ਤੇ ਅਸੀਂ ਹੁਣ ਕੀ ਚਾਹੁੰਦੇ ਹਾਂ ਕਿ ਕਾਰਪੋਰੇਟਸ ਵੱਧ ਚੜ੍ਹ ਕੇ ਅੱਗੇ ਆਉਣ ਤੇ ਇਸ ਗੇਮ ਦੇ ਵਿੱਚ ਆ ਕੇ ਇਹਨੂੰ ਸਪੋਰਟ ਕਰਨ। ਤੋ CSR money for sports should be spent by all the corporates. ਹੁਣ ਉਹਦੇ ਨਾਲ ਫਰਕ ਕੀ ਪਿਆ? ਜਦੋਂ ਅਸੀਂ ਕਾਫੀ ਸਾਰੇ ਇੱਥੇ ਕਾਰਪੋਰੇਟਸ ਨੂੰ ਲੈ ਕੇ ਆਂਦਾ, ਬੱਚਿਆਂ ਦਾ ਜਿਹੜਾ ਸਤਰ ਖੇਲਣ ਦਾ ਉਹ ਵੱਧ ਗਿਆ। ਬੈਸਟ ਜਿਹੜੇ ਹੈਗੇ ਨੇ ਸਕੂਲਾਂ ਦੇ ਬੱਚੇ, ਉਹ ਹਾਕੀ ਵੱਲ ਰੁਝਾਨ ਲੈ ਕੇ ਆ ਗਏ। ਉਹਦੇ ਤੋਂ ਫਾਇਦਾ ਕੀ ਹੋ ਰਿਹਾ ਕਿ ਅਸੀਂ ਇਸ ਗਰਾਊਂਡ ਤੋਂ ਪਤਾ ਨਹੀਂ ਕਿੰਨੇ ਓਲੰਪੀਅਨਸ ਤਿਆਰ ਕਰ ਚੁੱਕੇ ਹਾਂ। ਤੇ ਪਿਛਲੀ ਵਾਰੀ ਵੀ ਅਸੀਂ ਜਿੱਤਿਆ ਮੈਡਲ, ਇਸ ਵਾਰੀ ਫਿਰ ਮੈਡਲ ਜਿੱਤ ਕੇ ਆਏ ਹਾਂ ਓਲੰਪਿਕਸ ਦੇ ਵਿੱਚ। ਤੇ ਸਾਨੂੰ ਇਸ ਗੱਲ ਦਾ ਬੜਾ ਫਖਰ ਹੈ ਕਿ ਥੋੜ੍ਹੀ ਜਿਹੀ ਐਫਰਟ ਜਿਹੜੀ ਕਾਰਪੋਰੇਟ ਨੇ ਕੀਤੀ ਤੇ ਅੱਜ ਉਹ ਇੰਡੀਆ ਵਾਸਤੇ ਇੰਨਾ ਵਰਦਾਨ ਸਾਬਿਤ ਹੋ ਰਹੀ ਹੈ। ਤੇ ਮੈਂ ਰਿਕੁਐਸਟ ਕਰਾਂਗਾ ਤੁਹਾਡੇ ਮਾਧਿਅਮ ਤੋਂ ਕਿ ਸਾਰੇ ਕਾਰਪੋਰੇਟਸ ਨੂੰ ਅੱਗੇ ਵੱਧ ਕੇ ਇਸ ਗੇਮ ਨੂੰ ਸਪੋਰਟ ਕਰਨਾ ਚਾਹੀਦਾ ਹੈ। ਤੇ ਹੁਣ ਨੈਸ਼ਨਲਸ ਹੋ ਰਹੀਆਂ ਨੇ ਔਰ ਮੈਂ ਤੁਹਾਨੂੰ ਦੱਸਾਂ, ਇੱਥੇ ਨੈਸ਼ਨਲਸ ਦੇਖਦੇ ਹੋਏ ਇੰਨਾ ਮਜ਼ਾ ਆਉਂਦਾ ਕਿ ਹਾਕੀ ਦੀ ਜਿਹੜੀ ਗੇਮ ਦੀ ਕੁਆਲਿਟੀ ਹੈ, ਗੇਮ ਦਾ ਸਤਰ ਹੈ, ਉਹ ਇੰਡੀਆ ਦੇ ਵਿੱਚ ਇੰਨਾ ਵੱਧ ਚੁੱਕਾ ਹੈ ਕਿ ਆਲਮੋਸਟ ਇੱਦਾਂ ਲੱਗਦਾ ਤੁਸੀਂ ਇੱਕ ਓਲੰਪਿਕ ਮੈਚ ਦੇਖ ਰਹੇ ਹੋ।
ਤੇ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ, ਪਹਿਲੀ ਗੱਲ ਕਿ ਅਸੀਂ ਜਿਹੜੀ ਹਰਮਨ ਪਿਆਰੀ ਗੇਮ ਹੈਗੀ ਹੈ, ਆ ਕੇ ਵਾਚ ਕਰੀਏ। ਇੰਨੇ ਦਿਨ ਇੱਥੇ ਚੱਲ ਰਿਹਾ ਹੈਗਾ ਨੈਸ਼ਨਲਸ। ਤੇ ਉਸ ਤੋਂ ਬਾਅਦ ਕਾਰਪੋਰੇਟਸ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਸਪੋਰਟ ਕਰੋ ਦੋ ਤਿੰਨ ਤਰੀਕਿਆਂ ਨਾਲ, ਆ ਕੇ ਮੋਟੀਵੇਟ ਕਰੋ ਪਲੇਅਰਸ ਨੂੰ ਤੇ ਥੋੜਾ ਜਿਹਾ ਜਿਹੜਾ CSR fund ਹੈਗਾ, ਉਹ ਹਾਕੀ ਦੀ ਗੇਮ ਨੂੰ ਦਿਓ ਤਾਂ ਕਿ ਇਹਨਾਂ ਬੱਚਿਆਂ ਨੂੰ ਅਸੀਂ ਸਪੋਰਟ ਕਰ ਸਕੀਏ ਇਨ ਐਵਰੀ ਵੇ।
ਸਰ, ਜਿੱਦਾਂ 14ਵਾਂ hockey India ਸਬ ਜੂਨੀਅਰ ਚੱਲ ਰਿਹਾ, ਚੈਂਪੀਅਨਸ਼ਿਪ ਚੱਲ ਰਹੀ ਆ, ਮੈਨਸ ਚੱਲ ਰਹੀ ਆ, ਤੇ ਅੱਗੇ ਜਿਹੜਾ ਲੜਕੀਆਂ ਨੂੰ ਵੀ ਇਹਦੇ ਵਿੱਚ ਲੈ ਕੇ ਆਇਆ ਜਾਊਗਾ, ਗਰਲਜ਼ ਨੂੰ ਵੀ ਜਿਹੜਾ ਇੱਥੇ ਦੁਬਾਰਾ ਚੈਂਪੀਅਨਸ਼ਿਪ, ਜੇ ਇੱਕ ਗੱਲ ਕੀਤੀ ਜਾਵੇ ਕਿ ਦੁਬਾਰਾ ਹੋ ਸਕਦੀ ਹੈ ਕਿ ਜਿਹੜਾ ਕੁੜੀਆਂ ਨੂੰ ਵੀ ਅੱਗੇ ਲੈ ਕੇ ਆਇਆ ਜਾ ਸਕੇ?
ਦੇਖੋ, ਇੱਦਾਂ ਹੈਗਾ ਕਿ ਇਹ ਤਾਂ ਜਿਹੜੀ ਹਾਕੀ ਇੰਡੀਆ, ਜਿਹੜੀ ਇੰਡੀਆ ਦੀ ਬਾਡੀ ਹੈ, ਇਹ ਉਹਦਾ ਨਿਰਣੇ ਹੁੰਦਾ ਹੈ ਕਿ ਕਿਹੜੀ ਜਿਹੜੀ ਹੈਗੀ ਹੈ ਟੂਰਨਾਮੈਂਟ ਕਿਹੜੀ ਸਿਟੀ 'ਚ ਕਰਾਉਣੀ ਹੈ। ਤੇ ਸਾਨੂੰ ਚੰਡੀਗੜ੍ਹ ਨੂੰ ਤਾਂ ਬੜੇ ਸਾਲਾਂ ਬਾਅਦ ਮੌਕਾ ਮਿਲਿਆ ਕਿ ਵੀ ਇੱਥੇ ਅਸੀਂ ਟੂਰਨਾਮੈਂਟ ਕਰਾਉਣ ਦਾ ਮੌਕਾ, ਤੇ ਇਹਨਾਂ ਨੇ ਸਾਨੂੰ ਇਸ ਵਾਰੀ ਸਬ ਜੂਨੀਅਰ ਮੈਨ ਦਾ ਦਿੱਤਾ ਵੇ, ਪਰ ਕੁੜੀਆਂ ਦਾ ਜਿਹੜਾ ਹੈਗਾ ਉਹ ਵੀ ਮੈਚ ਬਰਾਬਰ ਚੱਲਦਾ ਹੈ। ਹਾਕੀ ਦੀਆਂ ਜਿਹੜੀਆਂ ਕੁੜੀਆਂ ਦੇ ਜਿਹੜੇ ਗੇਮ ਹੈਗੀ ਹੈ, ਬਹੁਤ ਉੱਚ ਸਤਰ ਦੀ ਹੈਗੀ ਹੈ, ਬਹੁਤ ਚੰਗੀ ਗੇਮ ਹੈਗੀ ਹੈ। ਔਰ ਉਹ ਹਾਲਾਂਕਿ ਚੰਡੀਗੜ੍ਹ ਨੂੰ ਇਸ ਵਾਰੀ ਮੌਕਾ ਨਹੀਂ ਮਿਲਿਆ, ਪਰ ਅਸੀਂ ਰਿਕੁਐਸਟ ਕਰਾਂਗੇ ਹਾਕੀ ਇੰਡੀਆ ਨੂੰ, ਜਿਹੜੀ ਏਪੈਕਸ ਬਾਡੀ ਹੈ ਇੰਡੀਆ ਦੀ, ਕਿ ਸਾਨੂੰ ਇੱਕ ਮੌਕਾ ਹੋਰ ਦੇਣ ਜਦੋਂ ਅਸੀਂ ਕੁੜੀਆਂ ਦੀ ਗੇਮ ਵੀ ਇੱਥੇ ਖਿਡਾ ਸਕੀਏ।
ਸਰ, ਕਿਵੇਂ ਦੇਖਦੇ ਹੋ ਕਿ ਜਿਹੜੇ ਪਹਿਲਾਂ ਇਸੇ ਗਰਾਊਂਡ ਦੇ ਵਿੱਚ ਹਨਾ ਹਾਕੀ ਦੇ ਧੁਰਿੰਦਰ ਖੇਡ ਕੇ ਗਏ ਸੀ, ਤੇ ਅੱਜ ਉਸੇ ਹਾਕੀ ਦੇ ਗਰਾਊਂਡ ਦੇ ਵਿੱਚ ਜਿਹੜੇ ਸਬ ਜੂਨੀਅਰ ਖੇਡ ਰਹੇ ਨੇ, ਤੇ ਅੱਗੇ ਜਾ ਕੇ ਇਹਨਾਂ ਨੇ ਵੀ, ਇਹਨਾਂ ਦੇ ਵਿੱਚੋਂ ਵੀ ਕਈਆਂ ਨੇ ਧੁਰਿੰਦਰ ਬਣਨਾ, ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਦੱਸਦਾ, ਸਵੇਰੇ ਜਦੋਂ ਇਹ ਸਾਰੇ ਦੇ ਸਾਰੇ ਲਾਈਨ ਅਪ ਹੋਏ ਸੀ ਤੇ ਅਸੀਂ ਸਾਰਿਆਂ ਨੂੰ ਮਿਲਣ ਗਏ ਸੀ, ਤਾਂ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿ ਰਿਹਾ ਸੀ ਕਿ ਆਹ ਦੇਖੋ, ਜਿਹੜੀ ਆਹ ਗੇਮ ਹੈ ਨਾ, ਆਹ ਗਰਾਊਂਡ ਹੈ ਨਾ, ਇਹ ਤੁਹਾਡੀ ਜਿਹੜੀ ਹੈਗੀ ਹੈ ਇਹ ਲਾਂਚ ਪੈਡ ਹੈਗਾ। ਇੱਥੇ ਗੇਮ ਗ੍ਰੇਟ ਵਧੀਆ ਖੇਲੋ ਤੇ ਇੱਥੋਂ ਤੁਹਾਨੂੰ ਮੌਕਾ ਮਿਲੇਗਾ ਉੜਨ ਦਾ। ਉਡਾਰੀ ਕਾਹਦੇ ਵਾਸਤੇ? ਓਲੰਪਿਕਸ ਵਾਸਤੇ। ਅਸੀਂ ਦੇਖਦੇ ਹਾਂ ਇੱਥੇ ਸਾਡੇ ਨਾਲ ਜਿਹੜੇ ਜਿਵੇਂ ਹੁਣ ਰਾਜਪਾਲ ਜੀ, ਦੇਖੋ ਐਡੇ ਵੱਡੇ ਸੈਲੀਬ੍ਰਿਟੀ ਨੇ, ਇੱਥੇ ਖੇਡਦੇ ਰਹੇ ਨੇ। ਔਰ ਹੋਰ ਵੀ ਕਿੰਨੇ ਤੁਹਾਨੂੰ ਮੈਂ ਨਾਮ ਦੱਸਾਂ ਕਿ ਓਲੰਪੀਅਨਸ ਨੇ ਇਸ ਗਰਾਊਂਡ ਤੋਂ ਬਣ ਕੇ ਗਏ ਨੇ। ਉਹ ਸਾਡੇ ਨਾਲ ਜਦੋਂ ਅਸੀਂ ਦੇਖਦੇ ਹੁੰਦੇ ਸੀ, ਬੱਚਿਆਂ ਤਰ੍ਹਾਂ ਖੇਡਦੇ ਹੁੰਦੇ ਸੀ, ਹਨਾ, ਪਰ now they are celebrities around the world. ਤੇ ਬੜਾ ਇਸ ਗੱਲ ਨੂੰ ਦੇਖ ਕੇ ਬੜਾ ਫਖਰ ਹੁੰਦਾ ਹੈ। ਔਰ ਉਹਦਾ ਫਾਇਦਾ ਇੱਕ ਹੋਰ ਵੀ ਹੁੰਦਾ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਨਾ, ਇੱਥੇ ਅੱਜ ਦੇਖੋ 700-800 ਬੱਚੇ ਖੇਡਣ ਆਏ ਨੇ ਫਰੋਮ ਆਲ ਓਵਰ ਇੰਡੀਆ, ਜਿਹੜਾ ਮੈਚ ਚੱਲ ਰਹੇ ਨੇ, ਇਹਦੇ ਵਿੱਚ ਇਹਨਾਂ ਨੂੰ ਪਤਾ ਇਸ ਗਰਾਊਂਡ ਤੋਂ ਕਿੰਨੇ ਓਲੰਪੀਅਨਸ ਬਣੇ ਨੇ। ਉਹਨਾਂ ਨੂੰ ਆਪ ਇੱਥੇ ਖੇਡ ਕੇ ਬੜਾ ਫਖਰ ਮਹਿਸੂਸ ਹੋ ਰਿਹਾ, ਸਾਨੂੰ ਵੀ ਬੜਾ ਫਖਰ ਮਹਿਸੂਸ ਹੁੰਦਾ ਇਸ ਗੱਲ ਤੋਂ।
ਜੀ ਸਰ, ਜਦੋਂ ਪਿਛਲੀ ਵਾਰੀ ਮੈਡਲ ਲੈ ਕੇ ਆਉਂਦੇ ਨੇ ਤੇ ਜਿਹੜੇ ਇੰਡੀਆ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ, ਉਹ ਉਸ ਫੋਨ 'ਤੇ ਗੱਲ ਕਰਦੇ ਆ, ਤੇ ਜਿਹੜੇ Punjab ਦੇ ਕੈਪਟਨ ਨੇ ਉਹਨਾਂ ਨੂੰ ਸਰਪੰਚ ਸਾਹਿਬ ਆਖ ਕੇ ਬੁਲਾਉਂਦਾ ਕਿ ਸਰਪੰਚ ਸਾਹਿਬ, ਹੈ ਨਾ। ਉਦੋਂ ਕਿੰਨੀ ਕੁ ਖੁਸ਼ੀ ਹੋਈ ਸੀ ਕਿ ਜਦੋਂ ਹਾਕੀ ਦੇ ਵਾਈਸ ਪ੍ਰੈਜ਼ੀਡੈਂਟ, ਕਿੰਨੀ ਕੁ ਖੁਸ਼ੀ ਹੋਈ ਸੀ ਕਿ ਹਾਕੀ ਪਲੇਅਰ ਹੋਣ ਦੇ ਨਾਤੇ ਕਿ ਸਾਡੀ ਹਾਕੀ ਨੂੰ ਅੱਜ ਇੰਨਾ ਮਾਣ?
ਦੇਖੋ, ਬਹੁਤ ਖੁਸ਼ੀ ਹੁੰਦੀ ਹੈ। ਪਹਿਲੀ ਗੱਲ, ਇਹਨਾਂ ਕਰਕੇ ਸਾਡਾ ਵੀ ਮਾਣ ਹੈ, ਕਿਉਂਕਿ ਇਹ ਜਿੱਤ ਕੇ ਆਉਂਦੇ ਨੇ ਤਾਂ ਅਸੀਂ ਵੀ ਕਹਿੰਦੇ ਹਾਂ ਵੀ ਦੇਖੋ, ਅਸੀਂ ਭਾਵੇਂ ਐਗਜ਼ੈਕਟਿਵ ਦੇ ਮੈਂਬਰ ਆ, ਚਲੋ ਪ੍ਰਧਾਨ, ਮੀਤ ਪ੍ਰਧਾਨ, ਪਰ ਅਸਲ ਮਿਹਨਤ ਤਾਂ ਕੋਚ ਦੀ ਤੇ ਅਸਲ ਮਿਹਨਤ ਤਾਂ ਪਲੇਅਰਸ ਦੀ ਹੈ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਪਰ ਅਸੀਂ ਕੀ ਕਰ ਸਕਦੇ ਹੁੰਦੇ ਆ, ਜਦੋਂ ਇਹ ਆਉਂਦੇ ਨੇ ਤਾਂ ਵੀ ਸੈਲੀਬ੍ਰੇਟ। ਅਸੀਂ ਫਿਰ ਕੀ ਕਰਦੇ ਆ, ਪਿਛਲੀ ਵਾਰੀ ਵੀ ਅਸੀਂ ਬੜਾ ਵੱਡਾ ਇੱਕ ਇਵੈਂਟ ਕੀਤਾ ਤੇ ਉਹਦੇ ਵਿੱਚ ਗਵਰਨਰ ਸਾਹਿਬ ਵੀ ਆਏ, ਠੀਕ ਹੈ, ਤੇ ਫਿਰ ਅਸੀਂ ਸਾਰਿਆਂ ਨੂੰ ਕੋਈ ਇੱਕ ਛੋਟਾ ਜਿਹਾ ਅਮਾਉਂਟ ਵੀ 5-5, 7-7 ਲੱਖ ਰੁਪਇਆ ਹਰ ਇੱਕ ਪਲੇਅਰ ਨੂੰ ਦਿੱਤਾ। ਅਸੀਂ ਮਾਣ ਕਰ ਸਕਦੇ ਹਾਂ, ਠੀਕ ਹੈ ਨਾ? ਤੇ ਇਸ ਤਰੀਕੇ ਨਾਲ CSR ਜਿਹੜਾ ਫੰਡ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਦੇਸ਼ ਲਈ ਇੰਨਾ ਵਧੀਆ ਕੰਮ ਕਰਕੇ ਆਏ ਨੇ ਤੇ ਇਹਨਾਂ ਨੂੰ ਅਸੀਂ ਉਸ ਮਾਣ ਵਾਂਗੂ ਫੈਲਿਸਿਟੇਟ ਕਰਦੇ ਹਾਂ, ਤਾਂ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ। ਉਹਨਾਂ ਫੰਕਸ਼ਨਸ ਦੇ ਵਿੱਚ ਅਸੀਂ ਫਿਰ ਦੇਖਦੇ ਹਾਂ ਕਿ ਸਭ ਸੈਲੀਬ੍ਰਿਟੀਜ਼ ਨੂੰ ਬੁਲਾਉਂਦੇ ਹਾਂ, ਸ਼ਹਿਰ ਦੇ ਸਾਰੇ ਵੱਡੇ ਜਿਹੜੇ ਹੈਗੇ ਨੇ ਉਹਨਾਂ ਨੂੰ ਬੁਲਾਉਂਦੇ ਹੈਗੇ ਆ, ਤੇ ਉਹਦਾ ਇਹ ਵੀ ਫਾਇਦਾ ਹੋ ਰਿਹਾ ਕਿ ਦਿਨ ਬ ਦਿਨ ਜਿਹੜੀ ਪਪੂਲੈਰਿਟੀ ਹੈ ਉਹ ਹਾਕੀ ਦੀ ਵੱਧਦੀ ਪਈ ਹੈਗੀ ਹੈ। ਔਰ ਹਾਕੀ ਕਿਉਂਕਿ ਹੁਣ ਓਲੰਪਿਕ ਜਿੱਤ ਕੇ ਆਇਆ ਵੇ, ਉਹਦਾ ਅੱਜ ਬੜਾ ਇੱਕ ਇੰਪੈਕਟ ਹੈਗਾ ਕਿ ਆਮ ਬੰਦਾ ਫਿਰ ਦੁਬਾਰਾ ਤੋਂ ਪਿਆਰ ਕਰਨ ਲੱਗ ਪਿਆ ਹਾਕੀ ਨੂੰ। ਜਿਹੜਾ ਪਿਆਰ ਤੁਸੀਂ ਦੇਖੋ 1947 'ਚ ਸੀ, ਆਪਾਂ ਇਹਨੂੰ ਹਾਕੀ ਨੂੰ ਕਹਿੰਦੇ ਆ ਆਪਾਂ national game of India. Why? Because ਇਹ ਇੱਕ ਗੇਮ ਸੀ ਜਿਹਨੇ ਸਾਡਾ ਸਿਰ ਫਖਰ ਸਭ ਦਿੱਤਾ ਸਾਨੂੰ, ਸਾਡਾ ਅੱਖਾਂ ਦੇ ਸਿਰ ਜਿਹੜਾ ਇਹਨੇ ਉੱਪਰ ਚੱਕਿਆ। ਤੇ ਤੁਹਾਨੂੰ ਵੈਸੇ ਪਤਾ ਹੋਏਗਾ 1928 ਦੇ ਵਿੱਚ ਇੰਡੀਆ ਓਲੰਪਿਕ ਗੋਲਡ ਜਿੱਤਿਆ, ਫਿਰ 32 ਜਿੱਤਿਆ, ਉਸ ਤੋਂ ਬਾਅਦ 1952 ਤੱਕ ਆਪਾਂ ਹੀ ਗੋਲਡ ਜਿੱਤਦੇ ਆਏ ਆ, ਠੀਕ ਹੈ। ਉਹ ਗੱਲ ਅਲੱਗ ਹੈ ਕਿ ਉਦੋਂ ਜਿਹੜਾ ਬ੍ਰਿਟੇਨ ਸੀ ਉਹ ਆਪਣੇ ਨਾਲ ਨਾਲ ਜੋੜ ਲੈਂਦਾ ਸੀ, ਭਾਵੇਂ ਇੰਡੀਆ ਜਿੱਤਦਾ ਸੀ, ਪਰ ਉਸ ਤੋਂ ਬਾਅਦ ਵੀ ਆਪਾਂ ਸਿਲਵਰ ਮੈਡਲ ਜਿੱਤਦੇ ਆਏ ਆ। 1972 ਤੱਕ ਜੇ ਵਰਲਡ ਦੇ ਵਿੱਚ ਧਾਕ ਰਹੀ ਹੈ ਹਾਕੀ ਦੀ, ਉਹ ਇੰਡੀਆ ਦੀ ਰਹੀ ਹੈ। ਉਹਦਾ ਰੀਜ਼ਨ ਸੀ ਕਿ ਪੂਰੇ ਦੀ ਪੂਰੀ ਕੰਟਰੀ ਦੇ ਜਿਹੜੇ ਬੈਸਟ ਬੱਚੇ ਹੁੰਦੇ ਸੀ ਉਹ ਹਾਕੀ 'ਚ ਆਉਂਦੇ ਸੀ। ਉਸ ਤੋਂ ਬਾਅਦ ਫਿਰ ਚੇਂਜ ਆਇਆ, ਕ੍ਰਿਕਟ ਥੋੜ੍ਹਾ ਜਿਹਾ ਪਪੂਲਰ ਹੋਣ ਲੱਗ ਪਿਆ। ਪਰ ਮੈਨੂੰ ਲੱਗਦਾ ਹੈ ਇਸ ਗੇਮ ਦੇ ਵਿੱਚ ਸਾਡੇ ਬਲੱਡ ਦੇ ਵਿੱਚ ਇਹ ਹਾਕੀ ਬੜੀ ਜਲਦੀ ਰਚ ਜਾਏਗੀ ਜੇ ਅਸੀਂ ਇਹਨੂੰ ਬੱਚਿਆਂ ਨੂੰ ਹਾਕੀ ਵੱਲ ਲੈ ਕੇ ਆਵਾਂਗੇ, ਔਰ we will again be winning the gold of Olympics one day very soon.
ਸੋ ਬਹੁਤ ਬਹੁਤ ਧੰਨਵਾਦ।
Thank you ਜੀ, ਤੁਹਾਡੇ ਨਾਲ ਗੱਲ ਕਰਕੇ ਬੜਾ ਚੰਗਾ ਲੱਗਿਆ ਕਿ ਤੁਸੀਂ ਇੰਨੇ ਤਰੀਕੇ ਨਾਲ, ਇੰਨੇ ਵਧੀਆ ਤਰੀਕੇ ਨਾਲ ਇਹ ਸਾਰਾ ਜਿਹੜਾ ਇਵੈਂਟ ਹੈ ਕਵਰ ਕਰ ਰਹੇ ਹੋ। Thank you.